ਅਸੀਂ ਪਹੁੰਚੇ ਹਾਂ ਪਿੰਡ ਗੁੰਮਟੀ ਖੁਰਦ ਸੇਵੇ ਵਾਲਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ, ਵਿਧਾਨ ਸਭਾ ਜਾਣੀ ਕਿ ਜੈਤੋ ਦਾ ਪਿੰਡ ਆ। ਇਹ ਲੋਕ ਸਭਾ ਦੇ ਇਲੈਕਸ਼ਨ ਆ ਗਏ ਨੇ, ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਕਮਰ ਕਸੇ ਕੱਸ ਲਏ ਨੇ। ਸ਼ਹੀਦ ਭਾਈ ਬੇਅੰਤ ਸਿੰਘ ਦੇ ਜਾਣੀ ਕਿ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਖਾਲਸਾ ਦੇ ਜਾਣੀ ਕਿ ਹੱਕ ਵਿੱਚ ਪਿੰਡ ਗੁੰਮਟੀ ਖੁਰਦ ਦੇ ਲੋਕ ਜਿਹੜੇ ਆ ਨਿੱਤਰ ਕੇ ਅੱਗੇ ਸਾਹਮਣੇ ਆਏ ਨੇ। ਇਹ ਲੋਕ ਕਹਿੰਦੇ ਆ ਅਸੀਂ ਸਰਬਜੀਤ ਸਿੰਘ ਖਾਲਸਾ ਦੇ ਜਾਣੀ ਕਿ ਹੱਕ ਵਿੱਚ ਵੋਟ ਪਾਵਾਂਗੇ, ਹੋਰਾਂ ਪਾਰਟੀਆਂ ਦੇ ਜਾਣੀ ਕਿ ਪਿੰਡ ਵਿੱਚ ਬੂਥ ਨਹੀਂ ਲੱਗਣ ਦੇਵਾਂਗੇ। ਸਾਰਾ ਪਿੰਡ ਅੱਜ ਸਾਡਾ ਨਗਰ ਸਾਡੇ ਨਾਲ ਆ, ਪੂਰੀ ਗੱਲਬਾਤ ਕਰਾਂਗੇ ਕਿਉਂ ਜਾਣੀ ਕਿ ਸਰਬਜੀਤ ਦੇ ਹੱਕ 'ਚ ਇਹ ਲੋਕ ਉਤਰੇ ਨੇ, ਦੂਜੀਆਂ ਪਾਰਟੀਆਂ ਦੇ ਕਿਉਂ ਕਿ ਦੂਜੀਆਂ ਪਾਰਟੀਆਂ ਵੀ ਆਪਦੇ ਵਾਅਦੇ ਜਤਾਉਂਦੀਆਂ ਅਸੀਂ ਕੰਮ ਕੀਤੇ ਆ, ਕੀ ਕਾਰਨ ਕੀ ਹੈ ਉਹਨਾਂ ਨੇ ਕੰਮ ਨਹੀਂ ਕੀਤੇ ਤਾਂ ਕਰਕੇ ਨਹੀਂ ਉਹਨਾਂ ਦੇ ਬੂਥ ਲੱਗਣ ਦੇਣਗੇ। ਇਹ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਨਗਰ ਸਾਰਾ ਕਿਉਂ ਆਇਆ? ਤੁਸੀਂ ਵੇਖੋ, ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦਿਖਾ ਦੇ। ਸਾਰੇ ਨਗਰ ਦੇ ਹੱਥ ਵਿੱਚ ਉਹਨਾਂ ਦੇ ਜਾਣੀ ਕਿ ਬੈਨਰ ਪੋਸਟ ਫੜ ਕੇ ਜਾਣੀ ਕਿ ਖੜੇ ਹੋਏ ਨੇ ਵੀਰ। ਆਪਾਂ ਪੁੱਛਦੇ ਹਾਂ, ਇੱਥੇ ਖੜੇ ਨੇ ਵੀਰ ਜੀ ਸਾਡੇ ਇੱਧਰ। ਅੱਜ ਸਾਰਾ ਨਗਰ ਜਾਣੀ ਕਿ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਤੁਸੀਂ ਆਏ ਹੋ, ਕਿਵੇਂ ਹੋ, ਕੀ ਕਾਰਨ ਕੀ ਆਉਣ ਦਾ?
ਬਈ ਜੀ, ਇਹਨਾਂ ਨੇ ਜਿਵੇਂ ਆਪਾਂ ਉਮੀਦ ਕਰਦੇ ਆਂ ਵੀ ਤੁਸੀਂ ਸਾਡੇ ਲਈ ਕੀ ਕਰੋਗੇ ਇਹਨਾਂ ਦੇ ਪਰਿਵਾਰ ਨੇ ਸਾਡੇ ਲਈ ਪਹਿਲਾਂ ਹੀ ਕਰਤਾ ਜਿਹਦੀ ਅਸੀਂ ਕਦੇ ਉਮੀਦ ਸੋਚ ਸਮਝ ਕਰ ਹੀ ਨਹੀਂ ਸਕਦੇ।
ਜੀ, ਜੀ,
ਸਾਨੂੰ ਨਹੀਂ ਲੱਗਦਾ ਇਦੋਂ ਪਿੱਛੋਂ ਕਦੇ ਕੋਈ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਕਾਰਨਾਮਾ ਕਰੂਗਾ।
ਜੀ,
ਇਸ ਕਰਕੇ ਸਾਡੀ ਤਾਂ ਇੱਕ ਇਕੱਲੀ ਵੋਟ ਹੈ ਅਸੀਂ ਵੋਟ ਇਹਨਾਂ ਨੂੰ ਹੀ ਪਾਵਾਂਗੇ।
ਜੀ, ਪਾਰਟੀਆਂ ਤੋਂ ਉਮੀਦਾਂ ਰੱਖੀਆਂ ਜਾਂਦੀਆਂ ਕਿ ਸਾਡਾ ਤੁਸੀਂ ਕੰਮ ਕਰੋਗੇ ਤੇ ਅਸੀਂ ਵੋਟ ਪਾਵਾਂਗੇ। ਵਾਕਈ ਬਾਈ ਜੀ ਨੇ ਗੱਲ ਸਹੀ ਕਹੀ ਹੈ, ਇਹਨਾਂ ਨੇ ਤਾਂ ਸਾਡਾ ਪਹਿਲਾਂ ਕੰਮ ਕਰਤਾ, ਸਾਡਾ ਹੱਕ ਬਣਦਾ ਇਹਨਾਂ ਨੂੰ ਵੋਟ ਪਾਉਣ ਦਾ। ਜਿਹੜੇ ਕੰਮ ਦੀ ਸਾਨੂੰ ਉਮੀਦ ਸੀ ਇਹ ਉਹ ਜਾਣੀ ਕਿ ਇਸ ਪਰਿਵਾਰ ਉਸ ਉਮੀਦ ਤੇ ਖਰਾ ਉਤਰਿਆ, ਉਹਨਾਂ ਨੇ ਜਾਣੀ ਕਿ ਇਹ ਕੰਮ ਕਰਤਾ। ਇਹ ਨਗਰ ਕਹਿ ਰਿਹਾ ਸਾਰਾ ਜਾਣੀ ਕਿ ਜਿਹੜੇ ਕੰਮ ਦੀ ਉਮੀਦ ਹੁੰਦੀ ਹੈ ਇਹਨਾਂ ਸਰਕਾਰਾਂ ਤੋਂ ਰੱਖੀ ਜਾਂਦੀ ਹੈ, ਉਹਦਾ ਕੰਮ ਇਹਨਾਂ ਨੇ ਪਹਿਲਾਂ ਕਰਕੇ ਦਿਖਾਤਾ ਸਾਨੂੰ। ਤੁਸੀਂ ਕਿਵੇਂ ਦੇਖੋਗੇ ਜੀ?
ਅਸੀਂ ਇਹੀ ਦੇਖਣਾ ਚਾਹੁੰਦੇ ਹਾਂ, ਸਮਾਜ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਬੇਅੰਤ ਸਿੰਘ ਸੀਗਾ ਜਿਹੜਾ, ਇਹਨਾਂ ਨੇ ਬਹੁਤ ਵੱਡੀ ਆਪਣੀ ਜਿਹੜੀ ਆਪਣੀ ਸਰਵਉੱਚ ਅਦਾਲਤ ਹੈ ਦਰਬਾਰ ਸਾਹਿਬ, ਉਹਨੂੰ ਜਿਹਨੇ ਆਪਾਂ ਨੂੰ ਹੱਥ ਪਾਇਆ, ਆਪਣੀ ਪੱਗ ਨੂੰ ਹੱਥ ਪਾਇਆ, ਉਹਦਾ ਬਦਲਾ ਇਹਨਾਂ ਨੇ ਥੋੜ੍ਹੇ ਚਿਰ ਬਾਅਦ ਹੀ ਲਿਆ।
ਜੀ, ਹੂੰ ਹੂੰ ਹੂੰ
ਜਿਹੜੀ ਕਿ ਬਹੁਤ ਪੀਐਮ ਦਾ ਬਾਡੀਗਾਰਡ ਸੀਐਮ ਦੇ ਬਰਾਬਰ ਤਾਕਤ ਹੁੰਦੀ ਆ, ਉਹਨੇ ਆਪਦੇ ਬਾਰੇ ਕੁਝ ਨਹੀਂ ਸੋਚਿਆ, ਨਾ ਉਹਦੇ ਆਪਦੇ ਬੱਚਿਆਂ ਬਾਰੇ ਸੋਚਿਆ, ਕੁਝ ਨਹੀਂ ਸੋਚਿਆ। ਇਹ ਆਪਣਾ ਹੁਣ ਫਰਜ਼ ਬਣਦਾ। ਕੋਈ ਕਹਿੰਦਾ ਸਾਨੂੰ ਆਟਾ ਦਾਲ ਦੀ ਗਵਾਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਇਹਨੇ ਸਾਨੂੰ ਆਪਦਾ ਜੀਵਨ ਹੀ ਦੇਤਾ, ਆਪਦੇ ਪਰਿਵਾਰ ਦਾ ਜੀਵਨ ਦੇਤਾ ਇਹ ਬੰਦੇ ਨੇ। ਹੈ ਵੀ ਸਾਡਾ ਹੱਕ ਬਣਦਾ ਵੀ ਇਹਨੂੰ ਅਸੀਂ ਇੱਕ ਵੋਟ ਤਾਂ ਪਾ ਸਕਦੇ ਹਾਂ। ਕਿਸੇ ਪਾਰਟੀ ਨਾਲ ਤੁਹਾਡਾ ਕੋਈ ਵੀ ਸੰਬੰਧ ਹੈ ਉਹ ਰੱਖੋ, ਪਰ ਐਤਕੀ ਇੱਕ ਐਮਪੀ ਦੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨੂੰ ਵੋਟ ਜ਼ਰੂਰੀ, ਸਾਡਾ ਆਪਣਾ ਸਿੱਖੀ ਤੌਰ ਤੇ ਫਰਜ਼ ਬਣਦਾ, ਜਿਹੜਾ ਦਰਬਾਰ ਸਾਹਿਬ ਨੂੰ ਮੰਨਦਾ ਉਹਦਾ ਫਰਜ਼ ਇਹ ਬਣਦਾ ਵੀ ਇਹਨੂੰ ਵੋਟ ਦਿੱਤੀ ਜਾਵੇ।
ਜੀ। ਪਿੰਡ ਦੇ ਵਿੱਚ ਕਹਿੰਦੇ ਵੀ ਜਿਹੜਾ ਪੋਲਿੰਗ ਬੂਥ ਲੱਗੂ ਉਸ ਦਿਨ ਉਹ ਵੀ ਨਹੀਂ ਲੱਗਣ ਦਿੱਤੇ ਜਾਣਗੇ।
ਇਹ ਸਾਡਾ ਭਾਈਚਾਰੇ ਦਾ ਪਿੰਡ ਹੈ, ਅਸੀਂ ਲੜਨਾ ਨਹੀਂ। ਜੇ ਕੋਈ ਆਪਦਾ ਕੋਈ ਬੰਦਾ ਕੱਟੜ ਹੈ ਜਾਂ ਕੋਈ ਮੰਨ ਲਓ ਵੀ ਕੋਈ ਬਾਹਰੋਂ ਆ ਕੇ ਬੂਥ ਸਾਡੇ ਪਿੰਡ 'ਚ ਲਾਉਂਦਾ, ਵੈਸੇ ਅੱਜ ਦੀ ਹਾਲਾਤ ਤਾਂ ਸਾਡੇ ਇਹ ਆ ਪਿੰਡ 'ਚ ਵੀ ਮੈਂ ਵੀ ਹੋਰ ਪਾਰਟੀ ਨੂੰ ਸੰਬੰਧ ਰੱਖਦਾ, ਠੀਕ ਹੈ ਨਾ, ਵੀ ਅੱਡੋ ਅੱਡੀ ਪਾਰਟੀਆਂ ਦੇ ਸਾਰੇ ਅੱਡੋ ਪਾਰਟੀਆਂ ਦੇ ਖੜੇ ਆ, ਵੀ ਸਾਡਾ ਜਿੱਥੋਂ ਤੱਕ ਮਤਲਬ ਆ ਵੀ ਅਸੀਂ ਨਹੀਂ ਬੂਥ ਲੱਗਣ ਦੇਣਾ। ਉਹ ਆਪਦੇ ਤੌਰ ਤੇ ਕੋਈ ਲਾਉਂਦੇ ਆ ਪਿੰਡ 'ਚ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰ ਸਕਦੇ ਉਹ ਆਦਾ ਸਿਆਸੀ ਉਹਨਾਂ ਸਮੀਕਰਨ ਹੈ।
ਜੀ। ਜੀ, ਇੱਕ ਪੋਲਿੰਗ ਏਜੰਟ ਹੁੰਦਾ ਜਿਹੜਾ ਜਾਣੀ ਕਿ ਉੱਥੇ ਬਹਾਇਆ ਜਾਂਦਾ ਇੱਕ, ਕੀ ਉਹ ਤੁਹਾਡੇ ਨਗਰ ਦਾ ਹੋਊਗਾ?
ਹਾਂ, ਸਾਡੇ ਨਗਰ ਦਾ ਹੋਊਗਾ ਜੀ।
ਨਹੀਂ ਨਹੀਂ, ਦੂਜੀਆਂ ਪਾਰਟੀਆਂ 'ਚ।
ਦੂਜੀਆਂ ਪਾਰਟੀਆਂ 'ਚ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡੇ ਨਗਰ ਦਾ ਨਹੀਂ ਨਾ ਹੋਵੇ, ਪਰ ਅਸੀਂ ਉਹਦੇ 'ਚ ਅਸੀਂ ਲੜਾਈ ਝਗੜਾ ਨਹੀਂ ਕਰਨਾ। ਅਸੀਂ ਆਪਦਾ ਜੇ ਕੋਈ ਬੰਦਾ ਬਾਹਲਾ ਹੀ ਭਗਤ ਹੈ ਉਹਨਾਂ ਦਾ, ਉਹ ਬੈਠੂਗਾ, ਉਹਦਾ ਅਸੀਂ ਕੁਝ ਨਹੀਂ ਕਰ ਸਕਦੇ। ਪਰ ਅਸੀਂ ਕਹਿੰਦੇ ਆ ਵੀ ਨਹੀਂ, ਜਿੱਥੋਂ ਤੱਕ ਸਾਡੀ ਸੌ ਪਰਸੈਂਟ ਅੱਜ ਦੀ ਡੇਟ 'ਚ ਸਾਡੀ ਕੋਈ ਵੀ ਬੰਦਾ ਨਹੀਂ ਬੈਠਣ ਨੂੰ ਤਿਆਰ। ਹਰੇਕ ਬੰਦਾ ਇਹ ਕਹਿ ਰਿਹਾ ਵੀ ਅਸੀਂ ਸਰਬਜੀਤ ਦੇ ਹੱਕ 'ਚ ਖੜੇ ਹਾਂ, ਕੋਈ ਵੀ ਕਿਸੇ ਪਾਰਟੀ ਨਾਲ ਸੰਬੰਧਿਤ ਹੈ।
ਇਸ ਪਰਿਵਾਰ ਦੀ ਤੁਸੀਂ ਸ਼ਹੀਦੀ ਨੂੰ ਕਿਵੇਂ ਦੇਖੋਗੇ, ਜਿਹੜੇ ਬੇਅੰਤ ਸਿੰਘ ਦੀ ਸ਼ਹੀਦੀ ਦਿੱਤੀ ਹੈ ਪਰਿਵਾਰ ਨੇ, ਜਾਣੀ ਕਿ ਉਸ ਨੂੰ ਕਿਵੇਂ ਵੇਖੋਗੇ ਤੁਸੀਂ?
ਅਸੀਂ ਬਹੁਤ ਇੰਨੀ ਤਾਂ ਸਾਡੀ ਸੋਚ ਹੀ ਹੈ ਨਹੀਂ ਵੀ ਅਸੀਂ ਉਹਨੂੰ ਇੰਨਾ ਸਮਝ ਗਏ, ਜਿਨ੍ਹਾਂ ਨੇ ਆਪਣਾ ਆਪ ਕੁਰਬਾਨ ਕਰਤਾ ਸਾਡੀ ਖਾਤਰ। ਤੇ ਇਸ ਕਰਕੇ ਇਹ ਹੈ ਕਿ ਉਹਨਾਂ ਦੀ ਕੁਰਬਾਨੀ ਹੈ ਜਿਹੜੀ ਬਹੁਤ ਸਾਡੀ ਪੱਗ ਰੋਲੀ ਹੋਈ ਸਿਰਾਂ ਤੇ ਧਰੀ ਹੈ ਇਸ ਕਰਕੇ ਅਸੀਂ ਬਹੁਤ ਜ਼ਿਆਦਾ ਭਾਵੁਕ ਵੀ ਹੋ ਜਾਂਦੇ ਹਾਂ ਤੇ ਇਸ ਕਰਕੇ ਹੈ ਕਿ ਸਾਰੀ ਵੋਟ ਉਹਨਾਂ ਦੇ ਹੱਕ 'ਚ ਜਾਣੀ ਚਾਹੀਦੀ, ਸਾਨੂੰ ਕੋਈ ਲਾਲਚ ਨਹੀਂ।
ਜੀ। ਜੀ।
ਹੋਰ ਪਾਰਟੀਆਂ ਕਿਹੜਾ ਦਾਣੇ ਆਟਾ ਇਹ ਸਾਰੀਆਂ ਸਕੀਮਾਂ ਇਹਨਾਂ ਦੇ, ਸਾਨੂੰ ਇੱਕ ਚੋਗਾ ਪਾਉਣ ਵਾਲੀ ਗੱਲ ਹੈ, ਪਰ ਇਹ ਚੋਗੇ ਤੋਂ ਅਸੀਂ ਉੱਪਰ ਉੱਠ ਕੇ ਅਸੀਂ ਸਿਰਫ ਕੇਵਲ ਤੇ ਕੇਵਲ ਇਹਨਾਂ ਭਾਈ ਸਾਹਿਬ ਨੂੰ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰਾਂ।
ਜੀ, ਲੋਕ ਇਸ ਗੱਲਾਂ ਕਰ ਰਹੇ ਨੇ, ਕੁਝ ਭਾਵੁਕ ਵੀ ਹੋ ਰਹੇ ਨੇ। ਹਾਂਜੀ, ਆ ਜਾਓ, ਉੱਠੋ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਐਦੋਂ ਪਹਿਲਾਂ ਸੱਤਰ ਸਾਲ ਹੋ ਗਏ ਸਾਨੂੰ, ਸੱਤਰ ਸਾਲ ਇਹਨਾਂ ਪਾਰਟੀਆਂ ਨੂੰ ਅਸੀਂ ਵੋਟਾਂ ਪਾਈਆਂ, ਇਹਨਾਂ ਨੇ ਸਾਨੂੰ ਲੁੱਟਿਆ ਵੀ, ਕੁੱਟਿਆ ਵੀ, ਹੁਣ ਵੀ ਤੁਹਾਡੇ ਸਾਹਮਣੇ ਹੋਈ ਜਾਂਦਾ। ਭਾਜਪਾ ਨਾਲ ਉੱਥੇ ਅਸੀਂ ਬੈਠੇ ਆ ਬਾਰਡਰਾਂ ਤੇ, ਸਾਡੇ ਕਿਸਾਨਾਂ ਤੇ ਗੋਲੀਆਂ ਮਾਰੀਆਂ ਸਿੱਧੀਆਂ। ਇੱਥੇ ਆਪਣਾ ਆਹ ਝਾੜੂ ਵਾਲੇ ਆ, ਇਹ ਆਂਦੇ ਸੀ ਅਸੀਂ ਤੁਹਾਡੀ ਆ, ਅਸੀਂ ਸੱਥਾਂ 'ਚ ਆਵਾਂਗੇ, ਸੱਥਾਂ 'ਚ ਉੱਠੂਗੀ ਸਰਕਾਰ, ਇਹ ਐਂ ਹੋਊਗੀ, ਇਹ ਵਾਅਦੇ ਕਰੀ ਗਏ ਲੋਕਾਂ ਨਾਲ। ਅੱਜ ਇਹ ਸਾਨੂੰ ਇਹ ਵੀ ਡਾਂਗਾਂ ਨਾਲ ਕੁੱਟੀ ਜਾਂਦੇ ਆ। ਤੇ ਫਿਰ ਹੁਣ ਅਸੀਂ ਕਿਉਂ ਨਾ ਆਪਦੀ ਜਿਹੜੀ ਸਿੱਖ ਪੰਥ ਦੀ ਪੱਗ ਜਿਨ੍ਹਾਂ ਨੇ ਸਿਰ ਤੇ ਰੱਖੀ ਹੈ, ਅਸੀਂ ਉਹਨੂੰ ਅੱਜ ਕਿਉਂ ਨਹੀਂ ਇੱਕ ਵੋਟ ਵੀ ਨਹੀਂ ਦੇ ਸਕਦੇ ਯਾਰ? ਐਡੀ ਜ਼ਮੀਰ ਮਰ ਗਈ ਸਾਡੀ
ਵੀ ਅਸੀਂ ਪਰਿਵਾਰ ਨੇ ਤੁਹਾਡੀ ਖਾਤਰ ਆਪਦਾ ਸਾਰਾ ਪਰਿਵਾਰ ਹੀ ਵਾਰਤਾ
ਪਰਿਵਾਰ ਹੀ ਵਾਰਤਾ, ਤੇ ਅਸੀਂ ਉਹਨੂੰ ਆਪਦੀ ਪਰਚੀ ਵੀ ਨਹੀਂ ਇੱਕ ਪਾ ਸਕਦੇ ਯਾਰ। ਸਾਡੇ ਖਾਤਰ ਲੱਖ ਕੁਛ ਨਾ ਕਰੇ, ਇੱਕ ਐਮਪੀ ਨੂੰ ਪੱਚੀ ਕਰੋੜ ਰੁਪਈਆ ਆਉਂਦਾ ਮੰਨ ਕੇ ਚੱਲੋ, ਸਾਰੇ ਹਲਕੇ ਚੋਂ ਐਮਪੀ ਕਿੱਥੇ ਲਾ ਦੂਗਾ? ਜੇ ਆਪਾਂ ਅੱਜ ਹੋਰ ਵੀ ਜਿਤਾਉਣੇ ਆ, ਉਹ ਕਿੱਥੇ ਲਾ ਦੂਗਾ? ਪੱਚੀ ਕਰੋੜ ਚੋਂ ਕਿੱਥੇ ਕਿੱਥੇ ਲਾ ਦੂਗਾ?
ਅਸੀਂ ਅੱਗੇ ਵੀ ਐਮਪੀ ਤੁਹਾਡੇ ਜਿੱਤ ਕੇ ਕਿੰਨੇ ਕੁ ਲੱਗੇ ਤੁਹਾਡੇ ਪਿੰਡ?
ਕਿੰਨੇ ਕੁ ਲੱਗੇ ਆ? ਸਦੀਕ ਜਿੱਤਿਆ, ਹੋਰ ਵੀ ਜਿੱਤੇ ਆ ਅੱਗੇ, ਉਹਨਾਂ ਨੇ ਕਿੰਨਾ ਕਿੱਥੇ ਸਾਡੇ ਵਿਕਾਸ ਕਰਾਤਾ? ਫਿਰ ਸਾਨੂੰ ਆਏ ਆ ਜਿਹੜੀਆਂ ਦੂਜੀਆਂ ਪਾਰਟੀਆਂ ਗਲੀਆਂ ਨਾਲੀਆਂ 'ਚ ਤੁਰੀ ਫਿਰਦੀਆਂ, ਸਾਨੂੰ ਗਲੀਆਂ ਨਾਲੀਆਂ ਨਹੀਂ ਚਾਹੀਦੀਆਂ। ਸਾਨੂੰ ਸਿੱਖ ਕੌਮ ਨੂੰ ਇੱਕ ਆਪਦਾ ਉਹ ਚਾਹੀਦਾ ਵੀ ਸਾਡੀ ਵੱਖਰੀ ਪਛਾਣ ਹੋਵੇ। ਸਾਨੂੰ ਇਹ ਭਾਜਪਾ ਜਾਂ ਕੋਈ ਵੀ ਸਰਕਾਰਾਂ, ਇਹ ਸਾਨੂੰ ਸਿੱਖਾਂ ਨੂੰ ਵੇਖ ਨਹੀਂ ਆਉਂਦੀਆਂ।
ਜੀ।
ਹਾਂ, ਇਹਨਾਂ ਨੂੰ ਤਾਂ ਅਸੀਂ ਦੀਨੇ ਆ ਜਿਵੇਂ ਮੁਸਲਮਾਨ ਨੂੰ ਸੂਰ ਦਿੰਦਾ ਹਾਂ,
ਜੀ। ਤੁਸੀਂ ਪਿੰਡਾਂ ਵਾਲੇ ਇੱਕ ਸਿਰਫ ਆਟਾ ਦਾਲ ਜੋਗੇ ਆ, ਜਦੋਂ ਵੀ ਤੁਹਾਨੂੰ ਵਰਿਆਇਆ ਜਾਂਦਾ ਇੱਕ ਆਟਾ ਦਾਲ ਜਾਂ ਨਲੀਆਂ ਗਾਲੀਆਂ ਜੋਗੇ ਤੁਸੀਂ ਬਸ।
ਇਸ ਵਾਰੀ ਸਾਰਾ ਪਿੰਡ ਸਰਬਜੀਤ ਸਿੰਘ ਖਾਲਸਾ ਜੀ ਦੇ ਨਾਲ ਆ, ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਸਰਬਜੀਤ ਖਾਲਸਾ ਦੇ ਹੱਕ ਵਿੱਚ ਆਇਆ। ਤੇ ਉਹ ਆਟੇ ਦਾਲ ਦੀ ਗੱਲ ਵੱਖਰੀ ਹੈ, ਪਰ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕੋਈ ਨਹੀਂ ਸੈਂਟਰ 'ਚ ਜਾ ਕੇ ਕਰਦਾ। ਇਹ ਬੰਦੇ ਦੋ ਪੰਜਾਬ 'ਚ ਚੁਣਿਆ, ਅੰਮ੍ਰਿਤਪਾਲ ਸਿੰਘ ਤੇ ਇੱਕ ਸਰਬਜੀਤ ਖਾਲਸਾ, ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਦੇ। ਦੂਜੀਆਂ ਪਾਰਟੀਆਂ ਦੇ ਐਮਪੀ ਹੱਕ ਹੀ ਨਹੀਂ ਰੱਖਦੇ ਪੰਜਾਬ ਦੇ ਜਾ ਕੇ। ਧਰਮ ਤੋਂ ਉੱਪਰ ਉੱਠ ਕੇ ਲੋਕ ਵੋਟਾਂ ਪਾ ਰਹੇ ਆ, ਧਰਮ ਤੋਂ ਵੀ ਉੱਪਰ, ਪਾਰਟੀਆਂ ਤੋਂ ਉੱਪਰ ਉੱਠ ਕੇ ਸਿਰਫ ਹੱਕ ਦੀ ਗੱਲ ਨਹੀਂ ਕੋਈ ਕਰਦਾ ਪੰਜਾਬ ਦੀ। ਟੋਟਲ ਪੰਜਾਬ ਦੇ ਹੱਕਾਂ ਦੀ ਗੱਲ ਕੌਣ ਕਰਦਾ ਉੱਥੇ? ਕੋਈ ਨਹੀਂ ਕਰਦਾ। ਇਸ ਕਰਕੇ ਸਾਰੇ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਨਾਲ ਸਾਰਾ ਪੰਜਾਬ ਹੋ ਰਿਹਾ। ਹੱਕਾਂ ਦੀ ਗੱਲ ਕਰਨ ਵਾਲਾ ਕੋਈ ਵੀ ਐਮਪੀ ਆਵੇ, ਹੱਕ ਰੱਖੇ, ਉਹਦੇ ਨਾਲ ਸਾਰਾ ਪੰਜਾਬ ਲੱਗੂਗਾ। ਹੱਕ ਨਹੀਂ ਕੋਈ ਰੱਖਦਾ, ਪਾਰਟੀ ਦਾ ਬੰਦਾ ਕੋਈ ਹੱਕ ਰੱਖਦਾ ਦੱਸੋ? ਪਿਛਲੇ ਐਮਪੀਆਂ ਨੇ ਰੱਖਿਆ ਤੁਹਾਨੂੰ ਦੱਸੋ। ਸੋ ਇਸ ਕਰਕੇ ਸਾਰੇ ਲੋਕ ਇਹਦੇ ਨਾਲ ਆ ਰਹੇ, ਸਾਡਾ ਸਾਰਾ ਪਿੰਡ ਇਹਦੇ ਨਾਲ ਆ। ਜਿਹੜੀ ਬੂਥਾਂ ਦੀ ਗੱਲ ਆ, ਬੂਥ ਵੀ ਅਸੀਂ ਲਗਭਗ ਕੋਸ਼ਿਸ਼ ਕਰਾਂਗੇ ਨਾ ਲੱਗੇ ਤੇ ਉਹ ਅਸੀਂ ਇਹਦੇ ਨਾਲ ਆ, ਸਾਰਾ ਪਿੰਡ ਦੀ ਕੋਸ਼ਿਸ਼ ਸਾਰੇ ਪਿੰਡ ਦੀ ਨਾਲ ਆ, ਸਮਝਾਵਾਂਗੇ ਵੀ ਇਸ ਬਾਰੇ ਦੀ ਹੱਕ ਬਣਦਾ ਆਪਣਾ।
ਜੀ,
ਬਾਅਦ ਚ ਤੁਸੀਂ ਜੋ ਮਰਜ਼ੀ ਵੋਟਾਂ ਪਾਈ ਜਾਓ, ਐਮਐਲਏ ਦੀ ਆਉਣਗੇ, ਜਿੱਧਰ ਮਰਜ਼ੀ ਪਾਰਟੀਆਂ ਜਾਓ, ਪਰ ਇਸ ਵਾਰ ਇਸ ਤੇ ਹੱਕ ਬਣਦਾ ਸਾਡਾ ਧਰਮ ਦੇ ਨਾਤੇ। ਹਾਂਜੀ
ਜੀ। ਵਿਰੋਧੀ ਦਾ ਇਹ ਕਹਿ ਰਿਹਾ ਕਿ ਨਵਾਂ ਮੁੰਡਾ ਇਹ ਕੰਮ ਕੀ ਕਰੂਗਾ, ਇਹਨੂੰ ਤਜਰਬਾ ਨਹੀਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਵੇਂ ਪੁਰਾਣਿਆਂ ਨੂੰ ਤਾਂ ਸਾਰਿਆਂ ਨੂੰ ਹੀ ਦੇਖਿਆ ਜੀ। ਅਸੀਂ ਤਾਂ ਸਿਰਫ ਤੇ ਸਿਰਫ ਅਸੀਂ ਤੁਲਨਾ ਤਾਂ ਨਹੀਂ ਕਰ ਸਕਦੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਬੰਸ ਵਾਰਤਾ, ਸਾਰਾ ਕਰਜ਼ਾ ਕਿਸ਼ਤਾਂ ਚ ਲਵਾਇਆ, ਸਿੱਖ ਕੌਮ ਉਹਦਾ ਦੇਣ ਨਹੀਂ ਦੇ ਸਕਦੀ। ਦੂਜੀ ਗੱਲ ਇਹ ਆ ਕਿ ਹਿੰਦੂ ਧਰਮ ਦਾ ਵੀ ਕੀ ਹਾਲ ਸੀਗਾ ਇਸ ਤੋਂ ਪਹਿਲਾਂ ਆਪਾਂ ਨੂੰ ਪਤਾ, ਜਦੋਂ ਆਪਾਂ ਗੁਲਾਮ ਸੀਗੇ ਹਿੰਦੁਸਤਾਨ, ਉਹਨਾਂ ਨੇ ਵੀ ਹਿੰਦ ਦੀ ਚਾਦਰ ਦੀ ਖਾਤਰ ਆਪਣਾ ਸੀਸ ਵਾਰ ਕੇ ਸਾਰੇ ਹਿੰਦੁਸਤਾਨ ਦੀ ਖਾਤਰ, ਨਾ ਕਿ ਇਕੱਲੇ ਸਿੱਖ ਧਰਮ ਦੀ ਖਾਤਰ ਕੁਰਬਾਨੀ ਦਿੱਤੀ ਆ। ਇਸੇ ਤਰ੍ਹਾਂ ਇਸ ਵੀਰ ਨੇ ਵੀ, ਭਾਈ ਸਾਹਿਬ ਭਾਈ ਸਰ ਬੇਅੰਤ ਸਿੰਘ ਨੇ ਇੰਨੀ ਕੁਰਬਾਨੀ ਦਿੱਤੀ ਆ ਕਿ ਆਪਾਂ ਸਾਰੀ ਜ਼ਿੰਦਗੀ, ਪੀੜ੍ਹੀਆਂ, ਸੱਤ ਪੀੜ੍ਹੀਆਂ ਕੀ ਸਾਰੀ ਰਹਿੰਦੀ ਦੁਨੀਆ ਤੱਕ ਇਹਨਾਂ ਦੀ ਕੁਰਬਾਨੀ ਦਾ ਮੁੱਲ ਨਹੀਂ ਮੋੜ ਸਕਦੇ। ਅਸੀਂ ਤਾਂ ਸਿਰਫ ਇਹੀ ਆ ਵੀ ਇੱਕ ਸਾਰੇ ਇੱਥੇ ਸਾਡੇ ਨਗਰ ਦੇ ਵਿੱਚ ਸਾਰੀ ਬਰਾਦਰੀ ਦੇ ਲੋਕ ਰਹਿੰਦੇ ਆ ਜੀ, ਹਿੰਦੂ, ਮੁਸਲਮਾਨ, ਸਿੱਖ ਤੇ ਆਪਣੇ ਹੋਰ ਸਾਰੇ ਜਿਹੜੇ ਹਿੰਦੂ ਭਾਈ ਆ, ਸਿੱਖ ਵੀ ਆ, ਸਾਰੀ ਬਰਾਦਰੀਆਂ ਦੇ ਰਹਿੰਦੇ ਆ। ਸਾਰਿਆਂ ਨੇ ਇਹ ਪ੍ਰਣ ਕਰਿਆ ਜੀ ਆਪਾਂ ਇੱਕ ਸਿਰਫ ਇਹਨਾਂ ਨੂੰ ਇੱਕ ਵੋਟ ਦੇ ਕੇ ਜਿਤਾ ਕੇ ਸੰਸਦ ਦੇ ਵਿੱਚ ਭੇਜਣਾ, ਤੇ ਨਾਲ ਹੀ ਸਾਰਿਆਂ ਨੂੰ, ਪਿੰਡ ਨੂੰ ਵੀ, ਇਲਾਕੇ ਨੂੰ ਵੀ, ਸਾਰੇ ਐਮਪੀ ਇਲਾਕਾ ਜੋ ਫਰੀਦਕੋਟ ਜਿੱਥੋਂ ਤੋਂ ਆਉਂਦਾ, ਅਸੀਂ ਸਾਰੀ ਸੰਗਤ ਨੂੰ ਹੀ ਬੇਨਤੀ ਕਰਦੇ ਹਾਂ ਕਿ ਆਪਾਂ ਆਪੋ ਆਪਣਾ ਇੱਕ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਗੰਨੇ ਤੇ ਮੋਹਰ ਲਾ ਕੇ ਭਾਈ ਸਰਬਜੀਤ ਸਿੰਘ ਨੂੰ ਜਿਤਾਓ ਤੇ ਇਹਨਾਂ ਨੂੰ ਸੰਸਦ ਦੇ ਵਿੱਚ ਭੇਜੋ। ਇਹੀ ਸਾਡੀ ਬੇਨਤੀ ਹੈ ਜੀ, ਹੱਥ ਜੋੜ ਕੇ ਬਾਰ-ਬਾਰ ਇਹੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਪਿੰਡਾਂ ਦੇ ਵਿੱਚ ਪਾੜ ਲਿਆ ਜਾਂਦਾ, ਲੋਕਾਂ ਨੂੰ ਵੰਡ ਲਿਆ ਜਾਂਦਾ ਵੀ ਤੁਸੀਂ ਇੱਧਰ ਆ ਜਾਓ, ਤੁਸੀਂ ਇੱਧਰ ਆ ਜਾਓ, ਤੁਹਾਨੂੰ ਅਹੁਦੇ ਦੇ ਦਾਂਗੇ, ਜੇ ਇਹੋ ਜਿਹਾ ਕੋਈ ਲਾਲਚ ਦਿੱਤਾ ਦਿੱਤਾ ਜਾਇਆ ਜਾਂਦਾ ਫਿਰ ਲੋਕ ਉੱਧਰ ਨਹੀਂ ਜਾਣਗੇ ਦੂਜੇ ਪਾਸੇ।
ਨਹੀਂ, ਸਾਡੇ ਜੀ ਲਾਲਚ ਵਾਲਾ ਕੋਈ ਕੰਮ ਨਹੀਂ ਹੈ ਨਾ। ਪਹਿਲਾਂ ਵੀ ਆਪਾਂ ਬਥੇਰਿਆਂ ਨੂੰ ਪਾ- ਵੋਟਾਂ ਪਾ ਕੇ ਦੇਖ ਲਈਆਂ, ਕੋਈ ਆਪਣਾ ਹੱਲ ਨਹੀਂ ਹੋਇਆ ਹੈਗਾ ਨਾ। ਇਹਦਾ ਐ ਕੋਈ ਆਸਮੀਤ ਤਾਂ ਹੈਗੀ ਹੈਗੀ।
ਫਲੈਂਗ ਮਾਰਚ ਕਰ ਰਹੇ ਨੇ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ, ਜਾਣੀ ਕਿ ਲੋਕ ਅਲੱਗ-ਅਲੱਗ ਪਿੰਡਾਂ ਤੋਂ ਆਏ ਨੇ। ਪੁੱਛਦੇ ਆ, ਜਾਣਕਾਰੀ ਵੀ ਲਵਾਂਗੇ।
ਲੋਕਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਬੜਾ ਉਤਸ਼ਾਹ ਕਿ ਸਰਬਜੀਤ ਖਾਲਸਾ ਨੂੰ ਅਸੀਂ ਜਿਤਾਉਣਾ ਹੈ ਐਤਕੀ, ਜਾਣੀ ਕਿ ਉਹਨਾਂ ਨੂੰ ਐਮਪੀ ਦੀ ਜਿਹੜੀ ਟਿਕਟ ਚੋਣ ਲੜ ਰਹੇ ਨੇ, ਜਿਤਾ ਕੇ ਜਾਣੀ ਕਿ ਲਿਆਉਣਾ, ਸਿੱਖਾਂ ਦੀ ਆਵਾਜ਼ ਉਠਾਵੇ। ਇੱਧਰ ਮੁੰਡੇ ਪਹੁੰਚੇ ਨੇ, ਕਿਵੇਂ, ਕਿਹੜੇ ਪਿੰਡੋਂ ਆਏ ਹੋ?
ਚੰਦਪਾਣਾ ਜੀ।
ਅੱਛਾ ਜੀ, ਅੱਜ ਫਲੈਗ ਮਾਰਚ ਕਰ ਰਹੇ ਹੋ, ਕਿਹਦੇ ਹੱਕ ਵਿੱਚ ਕਰ ਰਹੇ ਹੋ?
ਸਰਬਜੀਤ ਸਿੰਘ ਖਾਲਸਾ ਜੀ, ਜਿੰਨਾ ਚੋਣ ਨਿਸ਼ਾਨ ਗੰਨਾ।
ਜੀ, ਮਨ ਦੇ ਵਿੱਚ ਕਿਵੇਂ ਆਇਆ ਵੀ ਆਪਾਂ ਸਰਬਜੀਤ ਸਿੰਘ ਖਾਲਸਾ ਨਾਲ ਜੁੜ ਗਏ? ਇੱਕ ਨਵਾਂ ਚਿਹਰਾ ਸੀ, ਨਵਾਂ ਮੁੰਡਾ ਸੀ।
ਨਵਾਂ ਬੰਦਾ ਸੀਗੇ, ਇਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ ਭਾਈ ਬੇਅੰਤ ਸਿੰਘ ਦੀ, ਜਿਨ੍ਹਾਂ ਨੇ ਸਿੱਖ ਕੌਮ ਦੀ ਲੱਥੀ ਹੋਈ ਪੱਗ ਹਰਮੰਦਰ ਸਾਹਿਬ ਦਾ ਢੇਰ ਢੇਰੀ ਕਰੀ, ਇੰਦਰਾ ਗਾਂਧੀ ਜੀ ਦਾ ਮਾਰ ਕੇ ਬਦਲਾ ਲਿਆ ਜੀ।
ਜੀ।
ਇਸ ਕਰਕੇ ਉਸ ਪਰਿਵਾਰ ਦੇ ਨਾਲ ਤਨੋਂ ਮਨੋਂ ਧਨੋਂ ਸਾਰਾ ਪਿੰਡ ਸਾਡਾ ਖੜਾ ਚੰਦਭਾਨ।
ਜੀ, ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਲੋਕ ਵੱਡੇ ਹੋ ਹੁੰਦੇ ਆ, ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ, ਲੋਕ ਜਿੱਧਰ ਹੋ ਜਾਣ ਪਲਟਾ ਮਾਰ ਦਿੰਦੇ ਆ। ਪਹਿਲਾਂ ਸੰਗਰੂਰ 'ਚ ਜਾਣੀ ਕਿ ਚਰਚਾ ਚੱਲਦੀ ਸੀ, ਐਤਕੀ ਜਾਣੀ ਕਿ ਫਰੀਦਕੋਟ ਦੇ ਲੋਕ ਆ ਜਿਹੜੇ ਇਕਜੁੱਟ ਹੋ ਗਏ ਨੇ ਸਾਰੇ। ਇੱਥੇ ਅਕਾਲੀ ਕਾਂਗਰਸੀ ਸਾਰੇ ਵਿੱਚ ਨੇ। ਲੋਕਾਂ ਨੇ ਮਨ ਹੀ ਬਣਾ ਲਿਆ ਕਿ ਮੈਂ ਤੁਹਾਨੂੰ ਦਿਖਾਵਾਂ, ਇੱਧਰ ਕੁਛ ਵੀਰ ਅਕਾਲੀ ਵੀ ਖੜੇ ਨੇ, ਕਾਂਗਰਸੀ ਵੀ ਖੜੇ ਨੇ। ਇਹਨਾਂ ਨੇ ਮਨ ਬਣਾ ਲਿਆ ਕਿ ਜਿਹੜੀ ਵੋਟ ਪਾਉਣੀ ਅਸੀਂ ਸਰਬਜੀਤ ਸਿੰਘ ਖਾਲਸਾ ਨੂੰ ਪਾਉਣੀ ਹੈ। ਤੁਸੀਂ ਤਾਂ ਕੱਟੜ ਅਕਾਲੀ ਹੋ।
ਹਾਂਜੀ ਹਾਂਜੀ ਅਸੀਂ ਅਕਾਲੀ ਦਲ ਛੱਡ ਕੇ ਸਰਬਜੀਤ ਖਾਲਸਾ ਨਾਲ ਆ, ਜਿਹਦੀ ਦੇਸ਼ ਲਈ ਕੁਰਬਾਨੀ ਕੀਤੀ, ਅਸੀਂ ਉਹਦੇ ਨਾਲ ਖੜੇ ਆਂ।
ਜੀ।
ਅਸੀਂ ਡਟ ਕੇ ਪੂਰੀ ਸਪੋਰਟ ਕਰਾਂਗੇ ਮਨ ਤਨ ਧਨ ਨਾਲ।
ਜੀ।
ਹਾਂਜੀ, ਜਿਨ ਅਸੀਂ ਇਹਨਾਂ ਦੇ ਨਾਲ ਆ, ਕਿਸੇ ਪਾਰਟੀ ਨਾਲ ਨਹੀਂ, ਹੋਰ ਨਾਲ।
ਜੀ।
ਅਸੀਂ ਸਰਬਜੀਤ ਖਾਲਸਾ ਦੀ ਪੂਰੀ ਜਿੰਨੀ ਮਨ ਤਨ ਤਨ ਨਾਲ ਸੇਵਾ ਕੀਤੀ ਅਸੀਂ ਕਰਾਂਗੇ। ਕਿਸੇ ਅਕਾਲੀ ਦਲ ਨਾਲ ਨਹੀਂ ਸੀ, ਕਿਸੇ ਕਾਂਗਰਸ ਨਾਲ ਨਹੀਂ, ਕਿਸੇ ਆਮ ਪਾਰਟੀ ਨਾਲ ਨਹੀਂ।
ਜੀ। ਜੀ।
ਅਸੀਂ ਸਰਬਜੀਤ ਨਾਲ ਜੁੜ ਗਏ ਆਂ ਤੇ ਨਾਲ ਜੁੜ ਕੇ ਰਵਾਂਗੇ।
ਜੀ, ਇੱਧਰ ਦਿਖਾ ਦਈਏ ਮੁੰਡਿਆਂ ਨੇ, ਜਾਣੀ ਕਿ ਆਹ ਮੁੰਡਾ ਪਹਿਲਾਂ ਵੇਖ ਦਿਖਾਵਾਂ ਤੁਹਾਨੂੰ, ਮੋਨਾ ਹੁੰਦਾ ਸੀ, ਜਿੱਦਾਂ ਦਾ ਜਾਣੀ ਕਿ ਇਲੈਕਸ਼ਨ ਚੱਲੇ ਨੇ ਤੇ ਇਹਨੇ ਵੀ ਜਾਣੀ ਕਿ ਇੱਕ ਦਸਤਾਰ ਸਜਾ ਲਈ ਆ। ਵੀ ਮੈਂ ਵੇਖਦਾ ਹੁੰਦਾ ਮੁੰਡਾ ਮੋਨਾ ਸੀ, ਇਹਨਾਂ ਨੇ ਦਸਤਾਰ ਸਜਾ ਲਈ ਆ। ਜਾਣੀ ਕਿ ਬੜੇ ਮੁੰਡਿਆਂ ਨੇ ਜਾਣੀ ਕਿ ਦਸਤਾਰਾਂ ਵੀ ਸਜਾਈਆਂ, ਉਤਸ਼ਾਹ ਵੀ ਆ ਰਿਹਾ।
ਐਤਕੀ ਅਸੀਂ ਨਚਾਰਾਂ ਨੂੰ ਵੋਟ ਨਹੀਂ, ਕਿਰਦਾਰਾਂ ਨੂੰ ਵੋਟ ਪਾਵਾਂਗੇ ਬਾਈ।
ਇਹ ਵੀ ਕੱਟੜ ਅਕਾਲੀ ਨੇ, ਦਿਖਾ ਦਈਏ ਸੋਨੂੰ, ਜਾਣੀ ਕਿ ਮਨ ਦੇ ਵਿੱਚ ਇੱਕ ਧਾਰ ਹੀ ਲਿਆ।
ਧਾਰ ਹੀ ਲਿਆ ਜੀ, ਹਾਂ।
ਜੀ।
ਸਭ ਖਰਚ ਪੰਥ ਨੂੰ ਵੋਟ ਪਾਉਣੀ ਅਸੀਂ।
ਤੇ ਪੰਥ ਦਾ ਹੁਣ ਅਕਾਲੀ ਵੀ ਕਹਿੰਦੇ ਸੀ ਪੰਥ ਨਹੀਂ, ਪ- ਪੰਥ ਦਾ ਅਕਾਲੀ ਵੀ ਕਹਿੰਦੇ।
ਸਰਬਜੀਤ ਨੂੰ। ਪੰਥ ਨਹੀਂ ਨਾ ਗਿਣਦੇ ਅਸੀਂ।
ਅੱਛਾ, ਪੰਥ ਦੋਗਲਾ ਹੋ ਗਿਆ?
ਦੋਗਲਾ ਹੋ ਗਿਆ ਉਹ। ਹਾਂ।
ਕਿਵੇਂ ਹੋ ਗਿਆ ਦੋਗਲਾ?
ਦੋਗਲਾ ਹੀ ਹੈ, ਜਦੋਂ ਸ- ਚਾਰ ਚੁਫੇਰੇ ਘੁੱਕੇ ਫਿਰਦੇ ਆ।
ਅੱਛਾ।
ਹਾਂ, ਇਸ ਦਾ ਇੱਕ ਥਾਂ ਵੱਜੇ ਰਹਿਣਾ ਹੈ।
ਜੀ।
ਹਾਂ।
ਇਹ ਜਿਵੇਂ ਤੁਸੀਂ ਹੁਣ ਅੱਜ ਕਿਹੜੇ ਕਿਹੜੇ ਪਿੰਡਾਂ ਵਿੱਚ ਜਾਓਗੇ, ਫਲੈਂਗ ਮਾਰਚ ਕਰ ਰਹੇ ਹੋ ਮੋਟਰਸਾਈਕਲ?
ਅੱਜ ਅਸੀਂ ਆਪ ਦਾ ਪਿੰਡ ਸੇਵੇ ਵਾਲਾ, ਜੈਤੋ, ਜੈਤੋ ਸ਼ਹਿਰ।
ਜੈਤੋ ਸ਼ਹਿਰ।
ਹਾਂ।
ਕਿੰਨੇ ਕਿ- ਕਿੰਨਾ ਕਾਫਲਾ ਤੁਹਾਡਾ ਮੋਟਰਸਾਈਕਲਾਂ ਦਾ?
ਬਹੁਤ ਲੰਮਾ ਕਾਫਲਾ ਜੀ, ਬਹੁਤ ਲੰਮਾ। ਆ- ਆਪਣੇ ਦਿਲੋਂ ਉਤਸ਼ਾਹ ਨਾਲ ਤੁਰੇ ਹਾਂ ਅਸੀਂ।
ਅੱਛਾ।
ਹਾਂਜੀ, ਪੂਰੇ ਪੂਰੇ ਉਤਸ਼ਾਹ। ਅਸੀਂ ਵੱਧ ਤੋਂ ਵੱਧ ਜ਼ਿਆਦਾ ਤਨੋਂ ਮਨੋਂ ਜ਼ੋਰ ਲਾਉਣਾ ਖਾਲਸੇ ਨੂੰ ਜਿਤਾਉਣ ਵਾਸਤੇ।
ਜੀ।
ਹਾਂਜੀ।
ਜਿਹੜੀਆਂ ਹੋਰਾਂ ਪਾਰਟੀਆਂ ਆਉਂਦੀਆਂ ਸੀ, ਘਰਾਂ ਦੇ ਵਿੱਚ ਕਹਿਣ ਆਉਂਦੀਆਂ ਸੀ ਕਿ ਸਾਨੂੰ ਵੋਟ ਪਾਓ, ਤੁਹਾਡੇ ਮਨਾਂ ਦੇ ਵਿੱਚ ਆ ਗਿਆ ਆਈ ਵੀ ਅਸੀਂ ਆਪਣੇ ਆਪ ਹੀ ਜਾਣਾ?
ਹਾਂਜੀ ਹਾਂਜੀ ਹਾਂਜੀ।
ਐਤਕੀ ਜਿਤਾ ਕੇ ਦਿਖਾਵਾਂਗੇ ਜੀ, ਐਤਕੀ ਜਮਾ ਮੰਜੀ ਠੋਕ ਕੇ ਦਿਖਾਵਾਂਗੇ ਭਗਵੰਤ ਮਾਨ। ਆਉਣ ਵਾਲੀ ਦੋ ਹਜ਼ਾਰ ਸਤਾਈ ਚ ਸਾਡਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਹੋਊਗਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਐਰਕੀ ਜਮਾ ਜੀ ਸਾਰੀਆਂ ਪਾਰਟੀਆਂ ਥੱਲੇ ਲਾ ਕੇ ਘੱਟੋ ਘੱਟ ਦੋ ਤਿੰਨ ਲੱਖ ਵੋਟ ਤੇ ਜਿਤਾ ਕੇ ਦਿਖਾਵਾਂਗੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ। ਜੋ ਖਡੂਰ ਸਾਹਿਬ ਵਾਲੀ ਹਵਾ ਵਗੀ ਸੀ, ਉਹੀ ਫਰੀਦਕੋਟ ਵਾਲਿਆਂ ਦੀ ਹਵਾ ਵਗ ਪਈ ਆ। ਪੂਰੀ ਵੱਡੀ ਲੀਡਰ ਜਿਤਾ ਕੇ ਦਿਖਾਵਾਂਗੇ ਬਾਈ ਐਰਕੀ ਜਮਾ ਨਾ ਜਮਾ ਇਹਨਾਂ ਜਮਾ ਡੱਕਾ ਨਹੀਂ ਕੀਤਾ, ਚਿੱਟਾ ਸ਼ਰੇਆਮ ਸਾਰੇ ਨਸ਼ੇ ਵਿਕ ਰਹੇ ਆ। ਸਾਨੂੰ ਬਸ ਮਾਣ ਆ ਵੀ ਕਲਾ ਸਰਬਜੀਤ ਸਿੰਘ ਖਾਲਸਾ ਤੇ ਭਾਈ ਅਮਰਪਾਲ ਸਿੰਘ ਕਰ ਸਕਦਾ। ਇਹਨਾਂ ਨੇ ਜੋ ਇੰਦਰਾ ਪਾਪਾ ਨੂੰ ਸੋਧ ਕੇ ਸੋਧਾ ਲਾਇਆ ਸੀ, ਅਸੀਂ ਤਾਂ ਉਹਦੇ ਮਗਰ ਜਾਵਾਂਗੇ, ਅਸੀਂ ਨਚਾਰਾ ਮਗਰ ਨਹੀਂ ਜਾਂਦੇ ਵੀ ਨਚਾਰਾ ਮਗਰ ਬਹੁਤ ਭੱਜ ਲਏ।
ਜੀ, ਲੋਕਾਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਕਿ ਜਿਹੜੀ ਵੋਟ ਹੈ ਉਹ ਸਰਬਜੀਤ ਸਿੰਘ ਖਾਲਸਾ ਨੂੰ ਹੀ ਪਾਉਣੀ ਹੈ, ਕਿਸੇ ਨੂੰ ਜਾਣੀ ਕਿ ਘਰੋਂ ਬੁਲਾ ਕੇ ਨਹੀਂ ਲਿਆਂਦਾ। ਸਾਰੇ ਲੋਕ ਆਪੋ ਆਪਣੇ ਘਰਾਂ ਦੇ ਵਿੱਚੋਂ ਆਪ ਹੀ ਮਨੋਂ ਤਨੋਂ ਜਾਣੀ ਕਿ ਆਏ ਨੇ, ਮੋਟਰਸਾਈਕਲਾਂ ਦੇ ਝੰਡੇ ਲਾਏ ਨੇ। ਮੈਂ ਦਿਖਾ ਦਾਂ, ਸਾਰੀ ਨੌਜਵਾਨ ਜਨਰੇਸ਼ਨ ਹੈ ਜਾਣੀ ਕਿ ਇਹਨਾਂ ਦੇ ਮਨਾਂ ਦੇ ਵਿੱਚ ਹੀ ਆ ਗਿਆ ਕਿ ਅਸੀਂ ਸੰਗਰੂਰ ਵਾਲਿਆਂ ਵਾਂਗੂ ਇੱਕ ਇਤਿਹਾਸ ਰਚਨਾ, ਤੇ ਉਹਨਾਂ ਫਰੀਦਕੋਟ ਵਾਲੇ ਚੰਗੀ ਲੀਡ ਦੇ ਨਾਲ ਕਹਿੰਦੇ ਅਸੀਂ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਵਾਂਗੇ। ਪਿੰਡਾਂ ਦੇ ਵਿੱਚ ਜਾਣੀ ਕਿ ਕਾਫਲਾ ਜਾਊਗਾ, ਸੇਵੇ ਵਾਲਾ, ਚੰਦ ਭਾਨ, ਜੈਤੋ ਦੇ ਵਿੱਚ ਦੀ ਜਾਣੀ ਕਿ ਇਹ ਕਾਫਲਾ ਪਿੰਡ ਚੰਦ ਭਾਨ ਦੇ ਵੀਰ ਨੇ ਜਿਹੜੇ ਕਾਫਲਾ ਜਾਣੀ ਕਿ ਜਾ ਰਿਹਾ ਮੋਟਰਸਾਈਕਲ ਤੇ ਤੁਸੀਂ ਦੇਖ ਰਹੇ ਹੋ। ਜਾਣੀ ਕਿ ਸਰਬਜੀਤ ਸਿੰਘ ਖਾਲਸਾ ਨੂੰ ਚੰਗੀ ਲੀਡ ਦੇ ਨਾਲ ਇਹ ਲੋਕ ਕਹਿੰਦੇ ਅਸੀਂ ਜਿਤਾਵਾਂਗੇ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਤਾਰਾ। ਫਿਰ ਮਿਲਦੇ ਹਾਂ ਨਵੀਂ ਇੱਕ ਹੋਰ ਵੀਡੀਓ ਦੇ ਨਾਲ ਜਲਦ। ਧੰਨਵਾਦ।